ਮਾਈ ਭਾਗੋ ਸਰਕਾਰੀ ਬਹੁਤਕਨੀਕੀ ਕਾਲਜ ਲੜਕੀਆਂ ਮਜੀਠਾ ਰੋਡ ਅੰਮ੍ਰਿਤਸਰ ਵਿਖੇ ਲੜਕੀਆਂ ਨੂੰ ਹੁਨਰਮੰਦ ਬਣਾਉਣ ਵਾਸਤੇ ਵੱਖ-ਵੱਖ ਕੋਰਸ ਕਰਵਾਏ ਜਾ ਰਹੇ ਹਨ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਿੰਸੀਪਲ ਪਰਮਬੀਰ ਸਿੰਘ ਮਤੇਵਾਲ ਨੇ ਆਖਿਆ ਕਿ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਲਈ ਜਿੱਥੇ ਸਰਕਾਰਾਂ ਉਪਰਾਲੇ ਕਰ ਰਹੀਆਂ ਹਨ, ਉੱਥੇ ਹੀ ਕਾਲਜ ਵੱਲੋਂ ਵੀ ਉਪਰਾਲਾ ਕੀਤਾ ਗਿਆ ਹੈ ਕਿ ਲੜਕੀਆਂ ਨੂੰ ਕਾਲਜ ਵਿਖੇ ਵੱਖ-ਵੱਖ ਕੋਰਸ ਕਰਵਾਏ ਜਾ ਰਹੇ ਹਨ ਤਾਂ ਜੋ ਕੋਰਸ ਕਰਕੇ ਉਹ ਅੱਗੇ ਵਧੀਆ ਨੌਕਰੀ ਕਰ ਸਕਣ। ਨਾਲ ਹੀ ਉਹਨਾਂ ਨੇ ਆਖਿਆ ਕਿ ਇੱਥੇ ਜੋ ਲੜਕੀਆਂ ਕੋਰਸ ਕਰਨਗੀਆਂ, ਉਹਨਾਂ ਨੂੰ ਇੱਥੇ ਹੀ ਨੌਕਰੀਆਂ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਇਸੇ ਤਹਿਤ ਹੀ ਅੱਜ ਮਾਈ ਭਾਗੋ ਕਾਲਜ ਵਿਖੇ ਐਡਮਿਸ਼ਨ ਲੈਣ ਆਈਆਂ ਲੜਕੀਆਂ ਅਤੇ ਉਹਨਾਂ ਦੇ ਮਾਪਿਆਂ ਨਾਲ ਮੁਲਾਕਾਤ ਕੀਤੀ ਗਈ ਤੇ ਮਾਪਿਆਂ ਨੂੰ ਜਾਗਰੂਕ ਕੀਤਾ ਗਿਆ ਕਿ ਉਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਲੜਕੀਆਂ ਨੂੰ ਜ਼ਰੂਰ ਪੜ੍ਹਾਈ ਕਰਵਾਉਣ। ਇਸ ਮੌਕੇ ਦਾਖਲਾ ਲੈਣ ਵਾਸਤੇ ਆਈਆਂ ਲੜਕੀਆਂ ਨੇ ਆਖਿਆ ਕਿ ਉਹਨਾਂ ਨੂੰ ਕਾਲਜ ਦਾ ਮਾਹੌਲ ਬਹੁਤ ਹੀ ਵਧੀਆ ਲੱਗਾ ਹੈ ਅਤੇ ਸਾਫ਼ ਸੁਥਰਾ ਕੈਂਪਸ ਵੀ ਹੈ। ਇਸ ਮੌਕੇ ਰਾਜਕੁਮਾਰ, ਰਾਮ ਸਰੂਪ, ਪਦਮਜੀਤ ਸਮੇਤ ਕਾਲਜ ਦੇ ਹੋਰ ਵੀ ਸਟਾਫ ਮੈਂਬਰ ਹਾਜ਼ਰ ਸਨ।
ਤੇ ਮੈਂ ਮਾਈ ਭਾਗੋ ਕਾਲਜ 'ਚ ਐਡਮਿਸ਼ਨ ਲਿੱਤੀ ਆ ਐਮ ਐਲ ਟੀ ਕੋਰਸ 'ਚ, ਤੇ ਇਹ ਕਾਲਜ ਬਹੁਤ ਵਧੀਆ ਹੈਗਾ ਵਾ, ਤੇ ਮੈਂ ਅੱਗੋਂ ਵੀ ਸੁਜੈਸ਼ਨ ਕਰਦੀ ਹਾਂ ਆਪਣੇ ਫਰੈਂਡਸ ਨੂੰ ਕਿ ਵੱਧ ਤੋਂ ਵੱਧ ਸਾਰੇ ਜਾਣੇ ਮਾਈ ਭਾਗੋ ਕਾਲਜ 'ਚ ਐਡਮਿਸ਼ਨ ਲੈਣ। ਇੱਥੋਂ ਦਾ ਵਾਤਾਵਰਨ ਬਹੁਤ ਜ਼ਿਆਦਾ ਵਧੀਆ ਹੈਗਾ ਵਾ ਤੇ ਫੈਸਿਲਿਟੀਆਂ ਵੀ ਬਹੁਤ ਹੈਗੀਆਂ ਵਾ, ਤੇ ਬਾਕੀ ਸਟਾਫ ਵੀ ਬਹੁਤ ਵਧੀਆ ਹੈਗਾ। ਸਰ, ਪ੍ਰਿੰਸੀਪਲ ਸਰ ਦਾ ਨੇਚਰ ਵੀ ਬਹੁਤ ਵਧੀਆ ਹੈਗਾ। ਪ੍ਰਿੰਸੀਪਲ ਸਰ ਨੇ ਮਤਲਬ ਕਿ ਕਾਫੀ ਸਾਰੀਆਂ ਫੈਸਿਲਿਟੀਆਂ ਦੱਸੀਆਂ ਵਾ ਤੇ ਆਪਣੇ ਬੱਚਿਆਂ ਵ- ਮਤਲਬ ਬੱਚਿਆਂ ਵਾਂਗੂ ਉਹਨਾਂ ਨੇ ਕਿਹਾ ਵਾ ਕਿ ਕਾਲਜ ਜਿਹੜਾ ਹੈਗਾ ਉਹ ਫੈਮਲੀਜ਼ ਦੇ ਅਕੋਰਡਿੰਗ ਹੈਗਾ ਵਾ। ਇੱਥੋਂ ਦਾ ਕਾਲਜ ਸਟੂਡੈਂਟਸ ਨਹੀਂ ਮੰਨੇ ਜਾਂਦੇ, ਫੈਮਲੀਜ਼ ਬੱਚਿਆਂ ਵਾਂਗੂ, ਆਪਣੀਆਂ ਬੱਚਿਆਂ ਵਾਂਗੂ ਉਹਨਾਂ ਨੇ ਕਿਹਾ ਵਾ ਕਿ ਮੰਨਿਆ ਜਾਂਦਾ ਬੱਚਾ।
ਅੱਜ ਮਾਈ ਭਾਗੋ ਕਾਲਜ 'ਚ ਇਹਨਾਂ ਨੇ ਸਾਨੂੰ ਬੁਲਾਇਆ ਸੀ, ਇੱਥੇ ਐਡਮਿਸ਼ਨ ਲੈਣ ਆਈ ਸੀ ਤੇ ਐਡਮਿਸ਼ਨ ਬਹੁਤ ਵਧੀਆ ਹੋ ਗਈ, ਤੇ ਅੱਜ ਉਹਨਾਂ ਨੇ ਡਾਕੂਮੈਂਟ ਚੈੱਕ ਕਰਾਉਣ ਲਈ ਬੁਲਾਇਆ ਸਾਨੂੰ। ਤੇ ਇਹ ਬਹੁਤ ਵਧੀਆ ਸਟਾਫ ਇੱਥੇ ਦੇ। ਪ੍ਰਿੰਸੀਪਲ ਨੇ ਸਾਨੂੰ ਲੈਕਚਰ ਦਿੱਤਾ, ਉਹ ਵੀ ਬਹੁਤ ਵਧੀਆ ਨੇ, ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਤੇ ਓਬਵੀਅਸਲੀ ਅੱਗੇ ਵੀ ਆਪਾਂ ਵਧੀਆ ਹੀ ਪੜਾਂਗੇ। ਸਾਰੇ ਬੱਚੇ ਇੱਥੇ ਆ ਕੇ ਜ਼ਰੂਰ ਐਡਮਿਸ਼ਨ ਲੈਣ ਤੇ ਬਹੁਤ ਵਧੀਆ ਕਾਲਜ ਹੈ। ਇੱਥੇ ਦਾ ਵਾਤਾਵਰਨ, ਕੁੜੀਆਂ ਬਹੁਤ ਵਧੀਆ ਨੇ, ਸਾਰੇ ਵਧੀਆ ਨੇ। ਹੁਣ ਅੱਗੇ ਪੜ੍ਹ ਕੇ ਵੀ ਵਧੀਆ ਹੀ ਲੱਗੂਗਾ, ਕਹਿੰਦੇ ਆ ਵਧੀਆ ਹੀ ਕਾਲਜ ਹੈ।
ਸਾਰੇ ਕਾਲਜਸ ਦੇਖੇ, ਬਟ ਇਹੀ ਕਾਲਜ ਮੈਨੂੰ ਸਭ ਤੋਂ ਬੈਸਟ ਲੱਗਾ। ਮੈਂ ਇੱਥੇ ਅੱਜ ਆਪਣੇ ਡਾਕੂਮੈਂਟਸ ਕਲੀਅਰ ਕਰਨ ਆਈ ਹਾਂ, ਠੀਕ ਆ। ਤੇ ਮੈਂ ਬਾਕੀ ਸਭ ਆਪਣੇ ਫਰੈਂਡਸ ਨੂੰ ਵੀ ਕਹਿੰਦੀ ਹਾਂ ਕਿ ਇਹ ਕਾਲਜ ਬਹੁਤ ਵਧੀਆ, ਇੱਥੇ ਸਭ ਆਣ ਕੇ ਐਡਮਿਸ਼ਨ ਲਓ। ਇੱਥੇ ਬਹੁਤ ਸਾਰੀਆਂ ਫੈਸਿਲਿਟੀਜ਼ ਹੈਗੀਆਂ ਨੇ, ਕਾਫੀ ਜ਼ਿਆਦਾ ਗੇਮਸ ਹੈਗੀਆਂ ਨੇ। ਸੋ ਸਭ ਨੂੰ ਮੈਂ ਕਹਿੰਦੀ ਵੀ ਇਹੀ ਕਾਲਜ ਆਣ ਕੇ ਐਡਮਿਸ਼ਨ ਲਓ।
ਸੋ ਇਸੇ ਸੀਜ਼ਨ ਦੇ ਦੌਰਾਨ ਜਿਹੜਾ ਹੈ Punjab State Board of Technical Education Chandigarh ਵੱਲੋਂ ਵੀ ਸਾਰੇ ਪੋਲੀਟੈਕਨਿਕਸ, ਪੰਜਾਬ ਭਰ ਦੇ ਜਿੰਨੇ ਵੀ ਪੋਲੀਟੈਕਨਿਕਸ ਨੇ, ਉਹਨਾਂ ਦੀਆਂ ਐਡਮਿਸ਼ਨ ਚੱਲ ਰਹੀਆਂ ਨੇ, ਤੇ ਉਹਦੇ ਵਿੱਚ ਜਿਹੜਾ ਹੈ ਫਸਟ ਕਾਉਂਸਲਿੰਗ ਦਾ ਜਿਹੜਾ ਹੈ ਅੱਜ ਰਿਜ਼ਲਟ ਆਇਆ ਹੈ। ਉਸ ਦੇ ਦੌ- ਜਿਹੜਾ ਹੈ ਫਸਟ ਕਾਉਂਸਲਿੰਗ ਦੇ ਬੱਚੇ ਜਿਹੜੇ ਆ, ਜਿਹੜੇ ਵੀ ਬੱਚਿਆਂ ਨੂੰ ਸੀਟਾਂ ਮਿਲੀਆਂ ਨੇ ਇੱਥੇ, ਉਹ ਬੱਚੇ ਅੱਜ ਇੱਥੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਿਹੜਾ ਹੈ ਆਏ ਨੇ ਐਂਡ ਜਿਨ੍ਹਾਂ ਦੇ ਡਾਕੂਮੈਂਟ ਸਹੀ ਪਾਈ ਜਾ ਪਾਏ ਜਾਂਦੇ ਨੇ, ਜੋ ਉਹਨਾਂ ਨੇ ਉੱਥੇ ਲਗਾਏ ਨੇ, ਸੋ ਉਹਨਾਂ ਨੂੰ ਅੱਜ ਜਿਹੜੀ ਹੈ ਉਹ ਐਡਮਿਸ਼ਨ ਮਿਲ ਜਾਏਗੀ। ਸਾਡੇ ਇੱਥੇ ਮਾਈ ਭਾਗੋ ਪੋਲੀਟੈਕਨਿਕ ਕਾਲਜ ਦੇ ਵਿੱਚ ਮਜੀਠਾ ਰੋਡ ਜੋ ਸਥਿਤ ਹੈ, ਉਹਦੇ ਵਿੱਚ ਜਿਹੜਾ ਹੈ ਪੰਜ ਕੋਰਸਿਸ ਚੱਲ ਰਹੇ ਨੇ: Computer engineering, Electronics engineering, architecture assistantship, medical lab technology and modern office practice. So ਇਹ ਪੰਜਾਂ ਕੋਰਸਾਂ ਦੀ ਹੀ ਐਡਮਿਸ਼ਨ ਜਿਹੜੀ ਹੈ ਚੱਲ ਰਹੀ ਹੈ ਐਂਡ ਇਹ ਸਾਰੇ ਹੀ ਕੋਰਸ ਤਿੰਨ ਸਾਲਾਂ ਦੇ ਨੇ। ਐਂਡ ਗਵਰਨਮੈਂਟ ਜੋ ਹੈ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਹੈ ਇਹ ਜਿਹੜਾ ਹੈ ਕਿੱਤਾ ਮੁਖੀ ਕੋਰਸਿਸ ਨੂੰ ਜ਼ਿਆਦਾ ਜਿਹੜਾ ਹੈ, ਸਕਿੱਲ ਡਿਵੈਲਪਮੈਂਟ ਕੋਰਸਿਸ ਨੂੰ ਜ਼ਿਆਦਾ ਜਿਹੜਾ ਹੈ ਉਹ ਦੇ ਰਹੀ ਹੈ ਜ਼ੋਰ।
ਮਾਈ ਭਾਗੋ ਸਰਕਾਰੀ ਬਹੁ ਤਕਨੀਕੀ ਕਾਲਜ ਲੜਕੀਆਂ ਮਜੀਠਾ ਰੋਡ ਵਿਖੇ ਐਡਮਿਸ਼ਨਾਂ ਚਾਲੂ ਹੋ ਚੁੱਕੀਆਂ ਹਨ। ਇਸ ਮੌਕੇ ਗੱਲਬਾਤ ਕਰਦੇ ਹੋਏ ਪ੍ਰਿੰਸੀਪਲ ਪਰਮਵੀਰ ਸਿੰਘ ਮੱਤੇਵਾਲ ਹੋਣਾ ਨੇ ਆਖਿਆ ਕਿ ਬੱਚਿਆਂ ਨੂੰ ਹੁਨਰਮੰਦ ਬਣਾਉਣ ਵਾਸਤੇ ਵੱਖ-ਵੱਖ ਕਾਲਜ ਵਿੱਚ ਕੋਰਸ ਕਰਵਾਏ ਜਾ ਰਹੇ ਹਨ। ਉਹਨਾਂ ਨੇ ਆਖਿਆ ਕਿ ਜਿਹੜੇ ਵੀ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਹਨ, ਉਹ ਜਲਦ ਤੋਂ ਜਲਦ ਕਾਲਜ ਨਾਲ ਸੰਪਰਕ ਕਰਨ। Amritsar Fastway khabarnama ਲਈ ਰਕੇਸ਼ ਕੁਮਾਰ।